ਜੇਕਰ ਤੁਸੀਂ ਕੀਮਤ ਦੇਖੇ ਬਿਨਾਂ ਖਰੀਦਣਾ ਚਾਹੁੰਦੇ ਹੋ ਤਾਂ ਤੁਹਾਨੂੰ ਘੜੀ ਦੇਖੇ ਬਿਨਾਂ ਕੰਮ ਕਰਨਾ ਪਵੇਗਾ। ਗਰੀਬ ਰਹੋਗੇ ਤਾਂ ਕੋਈ ਧਿਆਨ ਨਹੀਂ ਦੇਵੇਗਾ, ਮਿਹਨਤ ਕਰੋਗੇ ਤਾਂ ਸਾਰੇ ਹੱਸਣਗੇ, ਜਦੋਂ ਕਾਮਯਾਬ ਹੋਵੋਗੇ ਤਾਂ ਹਰ ਕੋਈ ਈਰਖਾ ਕਰੇਗਾ। ਆਪਣੀ ਸਿਆਣਪ ਵੀ ਜ਼ਰੂਰੀ ਹੈ, ਨਹੀਂ ਤਾਂ ਅਰਜਨ ਅਤੇ ਦੁਰਯੋਧਨ ਦਾ ਗੁਰੂ ਇੱਕੋ ਸੀ। ਸਮੇਂ ਦੇ ਨਾਲ ਬਦਲੋ ਜਾਂ ਜ਼ਮਾਨੇ ਨੂੰ ਬਦਲਣਾ ਸਿੱਖੋ। ਮਜਬੂਰੀਆਂ ਨੂੰ ਗਾਲ੍ਹਾਂ ਨਾ ਕੱਢੋ, ਹਰ ਹਾਲਤ ਵਿੱਚ ਤੁਰਨਾ ਸਿੱਖੋ। ਸੋਚ ਇਹ ਨਹੀਂ ਹੋਣੀ ਚਾਹੀਦੀ ਕਿ ਚੰਗਾ ਰਸਤਾ ਲੱਭੀਏ, ਸਗੋਂ ਇਹ ਸੋਚਣਾ ਚਾਹੀਦਾ ਕਿ ਜਿੱਥੇ ਵੀ ਮੈਂ ਪੈਰ ਧਰਾਂਗਾ ਉਹ ਰਸਤਾ ਚੰਗਾ ਬਣ ਜਾਵੇਗਾ। ਆਖਰੀ ਸਾਹ ਤੱਕ ਕੋਸ਼ਿਸ਼ ਕਰਨੀ ਚਾਹੀਦੀ ਹੈ, ਜਾਂ ਤਾਂ ਟੀਚਾ ਮਿਲੇਗਾ ਜਾਂ ਤਜਰਬਾ। ਦੋਵੇਂ ਚੀਜ਼ਾਂ ਚੰਗੀਆਂ ਹੁੰਦੀਆਂ ਹਨ ਜੋ ਸਾਨੂੰ ਇੱਕ ਵਧੀਆ ਇਨਸਾਨ ਬਣਾਉਂਦੀਆਂ ਹਨ। ਜਦੋਂ ਚੰਦਨ ਨੂੰ ਰਗੜਿਆ ਜਾਂਦਾ ਹੈ ਤਾਂ ਉਹ ਪਰਮਾਤਮਾ ਦੇ ਸਿਰ 'ਤੇ ਲਗਾਇਆ ਜਾਂਦਾ ਹੈ ਅਤੇ ਜਦੋਂ ਰਗੜਿਆ ਨਹੀਂ ਜਾਂਦਾ ਉਹ ਸਿਰਫ ਜਲਾਉਣ ਲਈ ਹੀ ਵਰਤਿਆ ਜਾਂਦਾ ਹੈ। ਚੰਗੇ ਲੋਕ ਦਾ ਸੁਭਾਅ ਜ਼ੀਰੋ ਵਰਗਾ ਹੁੰਦਾ ਹੈ। ਜਦੋਂ ਜ਼ੀਰੋ ਦਾ ਕੋਈ ਮੁੱਲ ਨਹੀਂ ਹੁੰਦਾ, ਪਰ ਜਦੋਂ ਜ਼ੀਰੋ ਕਿਸੇ ਅੱਖਰ ਦੇ ਪਿੱਛੇ ਲੱਗ ਜਾਂਦੀ ਹੈ ਤਾਂ ਜ਼ੀਰੋ ਦੀ ਗਿਣਤੀ ਦੇ ਨਾਲ ਉਸ ਦਾ ਮੁੱਲ ਵੱਧਦਾ ਹੈ। ਇਸ ਲਈ ਤੁਹਾਨੂੰ ਕਦੇ ਵੀ ਪਿੱਛੇ ਨਹੀਂ ਹਟਣਾ ਚਾਹੀਦਾ। ਕਾਮਯਾਬੀ ਤੋਂ ਬਾਅਦ ਤੁਹਾਡਾ ਮੁੱਲ 100 ਗੁਣਾ ਵੱਧ ਜਾਂਦਾ ਹੈ। ਜਦੋਂ ਮਨੁੱਖ ਨੂੰ ਮੈਲੇ ਅਤੇ ਗੰਦੇ ਕੱਪੜਿਆਂ ਤੋਂ ਸ਼ਰਮ ਮਹਿਸੂਸ ਹੁੰਦੀ ਹੈ ਤਾਂ ਉਸ ਨੂੰ ਮੈਲੇ ਅਤੇ ਗੰਦੇ ਵਿਚਾਰਾਂ ਤੋਂ ਵੀ ਸ਼ਰਮ ਮਹਿਸੂਸ ਕਰਨੀ ਚਾਹੀਦੀ ਹੈ। ਸ਼ਬਦਾਂ ਨੂੰ ਸਿਰਫ ਇਸ ਤਰੀਕੇ ਨਾਲ ਮੂੰਹ ਵਿੱਚੋਂ ਕੱਢਣਾ ਚਾਹੀਦਾ ਹੈ, ਜਦੋਂ ਉਹਨਾਂ ਨੂੰ ਵਾਪਸ ਲੈਣਾ ਪਵੇ, ਤੁਹਾਨੂੰ ਕੋਈ ਪਰੇਸ਼ਾਨੀ ਮਹਿਸੂਸ ਨਾ ਹੋਵੇ।